26 ਜਨਵਰੀ ਦੇ ਇਤਿਹਾਸਿਕ ਵਿਹਾੜੇ ਤੇ ਮੈਂ ਆਪਣੇ ਵੱਲੋਂ ਸਮੂਹ ਧੂਰੀ ਨਿਵਾਸੀਆਂ ਨੂੰ ਇੱਥੇ ਆਏ ਪਤਵੰਤੇ ਸੱਜਣਾਂ ਨੂੰ ਜੁਡੀਸ਼ੀਅਲ ਅਫਸਰਾਂ ਨੂੰ ਸਾਰੇ ਮੌਜੂਦਾਨੇ ਜਿਨਾਂ ਨੇ ਇਹ ਸਾਰਾ ਆਯੋਜਨ ਕੀਤਾ ਹੈ 26 ਜਨਵਰੀ ਦੀ ਬਧਾਈ ਦਿਨ ਦਾ ਇੱਕ بڑے ਮਸ਼ਹੂਰ ਲੇਖਕ ਮਾਰਕ ਟਵੈਨ ਹੋਏ ਸੀ ਜੀ ਉਹਨਾਂ ਨੇ ਆਪਣੀ ਕਿਤਾਬ ਚ ਹਿੰਦੁਸਤਾਨ ਭਾਰਤ ਬਾਰੇ ਕਿਹਾ ਹੈ ਕਿ ਭਾਰਤ ਸਭਿਅਤਾ ਦਾ ਪੰਘੂੜਾ ਇਤਿਹਾਸ ਦੀ ਸੰਰਚਨਾ ਦੱਦੀ ਕਿਹਾ ਗਿਆ ਹੈ ਕਿਹਾ ਗਿਆ ਹੈ ਕਿ ਭਾਰਤ ਸਮੂਹ ਰੀਤੀ ਰਿਵਾਜ ਤੇ ਭਾਸ਼ਾਵਾਂ ਦਾ ਸੰਰਚਨਾ ਕਰਨ ਵਾਲਾ ਹੈ ਇਹ ਸਾਰੇ ਸੰਦਰਭ ਦੇ ਵਿੱਚ ਸਾਡੇ ਸੰਵਿਧਾਨ ਦੀ ਵੈਲਿਊ ਦੀ ਕੀਮਤ ਬਹੁਤ ਵੱਧ ਜਾਂਦੀ ਹੈ ਕਿਉਂਕਿ ਐਨੇ ਰੀਤੀ ਰਿਵਾਜਾਂ ਨੂੰ ਪਾਸ਼ਾ ਨੂੰ ਸੰਯੋਗ ਕੇ ਹਰ ਬੰਦੇ ਨੂੰ ਉਹਦਾ ਅਧਿਕਾਰ ਦੇਣਾ ਇਹ ਸੰਵਿਧਾਨ ਕਰਕੇ ਹੀ ਪੋਸੀਬਲ ਹੈ ਸਾਡਾ ਸੰਵਿਧਾਨ ਸਾਨੂੰ ਬਰਾਬਰੀ ਅਧਿਕਾਰ ਅਤੇ ਸਤਿਵਧ ਜਿਹਦਾ ਸਾਨੂੰ ਬਹੁਤ ਮਾਣ ਹੈ ਜਮੂਰੀਅਤ ਡੈਮੋਕ੍ਰੇਸੀ ਦਿੰਦਾ ਹੈ ਅੱਜ ਦੇ ਦਿਨ ਹੀ ਸਾਨੂੰ ਰਿਪਬਲਿਕ ਕਰਾਰ ਕੀਤਾ ਗਿਆ ਸੀ ਕਿਉਂਕਿ ਅੱਜ ਅਸੀਂ ਇਹ ਰਿਪਬਲਿਕ ਡੇ ਦੇ ਤੌਰ ਤੇ ਮਨਾਉਂਦੇ ਆ ਜਿਹਦਾ ਮਤਲਬ ਹੈ ਕਿ ਦੇਸ਼ ਲੋਕਾਂ ਲਈ ਲੋਕਾਂ ਕਰਕੇ ਅਤੇ ਲੋਕਾਂ ਵਾਸਤੇ ਹੈ ਮੈਂ ਜਫੇਰ ਤੁਹਾਨੂੰ ਸਭ ਨੂੰ 26 ਜਨਵਰੀ ਦੀ ਬਹੁਤ-ਬਹੁਤ ਵਧਾਈ ਦਿੰਦਾ ਆ ਅਤੇ ਇੱਕ ਸੰਦੇਸ਼ ਦੇਣਾ ਚਾਹੁੰਦਾ ਜੋ ਚੰਡੀਗੜ੍ਹ ਤੋਂ ਤੁੜੀ ਹਲਕਾ ਨਵਾਜ਼ੀ ਵਾਸਤੇ ਆਇਆ ਹੈ ਹਾਲ ਦੀ ਘੜੀ 'ਚ ਅਸੀਂ ਪੰਜਾਬ ਸਰਕਾਰ ਦੀ ਲੋਕ ਨੁਭਾਵ ਨੀਤੀਆਂ ਲਈ ਇੱਕ ਸੀਐਮ ਸਪੈਸ਼ਲਿਟੀਸ਼ਨ ਸੈਂਟਰ ਜਾਂ ਸਿੰਗਲ ਵਿੰਡੋ ਦਫ਼ਤਰ ਸਬਡਿਵੀਜ਼ਨਲ ਮੈਜਿਸਟ੍ਰੇਟ ਦੇ ਵਿੱਚ ਆਰਜੀ ਤੌਰ ਤੇ ਸ਼ੁਰੂ ਕੀਤਾ ਹੈ ਇੱਥੇ ਸਾਰੀਆਂ ਸੇਵਾਵਾਂ ਜਿਵੇਂ ਕਿ ਪੈਨਸ਼ਨ ਹੈਲਥ ਲੇਬਰ ਡਿਪਾਰਟਮੈਂਟ ਤਹਿਸੀਲ ਦਫ਼ਤਰ ਆਦਿ ਦੀ ਜਾਣਕਾਰੀ ਅਤੇ ਉਨਾ ਦੇ ਫਾਰਮ ਸੰਬੰਧੀ ਸਾਰੀ ਕਾਰਵਾਈ ਨਿਸ਼ਚਿਤ ਤੌਰ ਤੇ ਕੀਤੀ ਜਾਂਦੀ ਹੈ ਇਹ ਸਾਰੀ ਸੇਵਾਵਾਂ ਸਮੂਹ ਹਲਕਾ ਨਿਵਾਸੀਆਂ ਲਈ ਫ੍ਰੀ ਮੁਫਤ ਰੱਖੀ ਗਈ ਹੈ ਮਾਪ ਜੀ ਸਭ ਨੂੰ ਬੇਨਤੀ ਕਰਦਾ ਹਾਂ ਮੀਡੀਆ ਰਹੀ ਮੀਡੀਆ ਦੇ ਸਾਡੇ ਬੜੇ ਸਰਜਣ ਸਾਡੇ ਇੱਥੇ ਮੌਜੂਦ ਨੇ ਉਹਨਾਂ ਦੀ ਜਮਹੂਰੀਅਤ ਦੇ ਵਿੱਚ ਯੋਗਦਾਨ ਬਹੁਤ ਜ਼ਰੂਰੀ ਹੈ ਇਸ ਲਈ ਮੈਂ ਉਹਨਾਂ ਦੇ ਰਾਹੀਂ ਇਹ ਸੰਦੇਸ਼ ਸਭ ਨੂੰ ਦੇਣਾ ਚਾਹੁੰਦਾ ਹਾਂ ਕਿ ਇਸ ਸੇਵਾ ਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ ਮੈਂ ਇੱਕ ਵਾਰੀ ਫੇਰ ਸਭ ਨੂੰ 26 ਜਨਵਰੀ ਦੀ ਵਧਾਈ ਦਿੰਦਾ ਹਾਂ ਅਤੇ ਇਹ ਉਮੀਦ ਕਰਦਾ ਹਾਂ ਕਿ ਮਾਲਕ ਸਭ ਨੂੰ ਤਰੱਕੀ ਦੇਵੇ ਚੰਗੀ ਸਿਹਤ ਦੇਵੇ ਜੈ ਹਿੰਦ